ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਸਾਰੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਨਾਂ ਪੇਸ਼ ਕੀਤੇ ਜਾ ਰਹੇ ਨੇ। ਉੱਥੇ ਹੀ ਸਭ ਤੋਂ ਪਹਿਲਾਂ ਅਕਾਲੀ ਟਕਸਾਲੀਆਂ ਵੱਲੋਂ ਖਡੂਰ ਹਲਕੇ ਤੋਂ ਭਾਰਤ ਦੇ ਆਰਮੀ ਚੀਫ ਜਨਰਲ ਜੇਜੇ ਸਿੰਘ ਦਾ ਨਾਂ ਦਿੱਤਾ ਗਿਆ ਸੀ। ਉਸ ਦੇ ਬਾਅਦ ਅੱਜ ਜਨਰਲ ਜੇਜੇ ਸਿੰਘ ਦੇ ਦੁਆਰਾ ਆਪਣੀ ਚੋਣ ਪ੍ਰਚਾਰ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟਕਸਾਲੀ ਨੇਤਾ ਰਣਜੀਤ ਸਿੰਘ ਬ੍ਰਹਮਪੁਰਾ ਨੇ ਦੱਸਿਆ ਕਿ ਉਹਨਾਂ ਦੇ ਨਾਲ ਕਾਫੀ ਲੋਕ ਜੁੜ ਰਹੇ ਨੇ। ਉਹਨਾਂ ਨੇ ਕਿਹਾ ਕਿ ਅੱਜ ਕਾਫੀ ਮਾਤਰਾ ਵਿੱਚ ਲੋਕ ਸਾਡੀ ਪਾਰਟੀ ਵਿੱਚ ਸ਼ਾਮਿਲ ਹੋਏ ਨੇ, ਜਿਸ ਕਰਕੇ ਪਾਰਟੀ 'ਚ ਖੁਸ਼ੀ ਦਾ ਮਾਹੌਲ ਹੈ।
ਸਰੋਪਾ ਤਾਂ ਬਹੁਤ ਲੋਕਾਂ ਨੂੰ ਪਾਇਆ ਵਾ, ਇਹ ਤੇ ਇਹਨਾਂ ਦੇ ਤਾਂ ਮੈਂ ਸ਼ਾਇਦ ਨਾਂ ਨਹੀਂ ਗਾ ਜਾਣਦਾ, ਲੇਕਿਨ ਬਹੁਤ ਲੋਕ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ।
ਉੱਥੇ ਹੀ ਦੂਜੇ ਪਾਸੇ ਖਡੂਰ ਸਾਹਿਬ ਤੋਂ ਟਕਸਾਲੀ ਅਕਾਲੀ ਦੇ ਉਮੀਦਵਾਰ ਜਨਰਲ ਜੇਜੇ ਸਿੰਘ ਨੇ ਵੀ ਦੱਸਿਆ ਕਿ ਉਹਨਾਂ ਦੇ ਦੁਆਰਾ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਅਤੇ ਇਸ ਨੂੰ ਦੇਖਦੇ ਹੋਏ ਅੱਜ ਉਹਨਾਂ ਦੇ ਦੁਆਰਾ ਮੀਟਿੰਗ ਵੀ ਕੀਤੀ ਜਾ ਰਹੀ ਹੈ।
ਅੱਜ ਤੋਂ ਸ਼ੁਰੂ ਹੋਇਆ ਨਾ, ਮੈਂ ਚਾਹੁੰਦਾ ਵੀ ਸੀ ਕਿ ਲੋਕ ਸੋਚਣ ਅੱਜ ਤੋਂ ਸ਼ੁਰੂ ਹੋਇਆ, ਅਸਲੀਅਤ ਮੈਂ ਦਸ ਦਿਨ ਪਹਿਲੇ ਸ਼ੁਰੂ ਕਰਤਾ। ਸਾਡੇ ਕਹਿੰਦੇ ਨਾ ਅਟੈਕ ਦਾ ਐਚ ਆਰ ਹੁੰਦਾ, ਜਿਹੜੇ ਸਿਆਣੇ ਹੁੰਦੇ ਐਚ ਮਾਈਨਸ ਦਸ ਮਿੰਟ ਤੇ ਸ਼ੁਰੂ ਕਰ ਦਿੰਦੇ ਤਾਂ ਕਿ ਹਮੇਸ਼ਾ ਅੱਗੇ ਰਹਿਣ। ਮੇਰੇ ਜਿਹੜੇ ਪ੍ਰਤੀਦਵੰਦੀ ਹੈ, ਹਾਲੇ ਕਾਂਗਰਸ ਦਾ ਤੇ ਨਾਂ ਹੀ ਨਹੀਂ ਆਇਆ, ਜਿਹੜੇ ਆਏ ਨੇ ਉਹ ਇੱਕ ਬੀਬੀ ਦਾ ਹੁਣ ਆਇਆ, ਇੱਕ ਬੀਬੀ ਦਾ ਦੋ ਚਾਰ ਦਿਨ ਪਹਿਲੇ ਆਇਆ। ਆਪਾਂ ਹਰੀ ਝੰਡੀ ਬ੍ਰਹਮਪੁਰਾ ਜੀ ਨੇ ਦਸ ਦਿਨ ਪਹਿਲੇ ਦੇ ਦਿੱਤੀ, ਆਪਾਂ ਤੇ ਮੈਰਾਥਨ ਰੇਸ 'ਚ ਸੱਤ ਕਿਲੋਮੀਟਰ ਅੱਗੇ ਨੱਠ ਚੁੱਕੇ ਹਾਂ, ਉਹਨਾਂ ਨੂੰ ਕੈਚ ਅਪ ਕਰਨਾ ਪਏਗਾ। ਤਾਂ ਇਸ ਕਰਕੇ ਮੈਂ ਦ੍ਰਿੜ ਨਿਸ਼ਚੇ ਨਾਲ ਇਸ ਰਣ ਮੈਦਾਨ 'ਚ ਉਤਰਿਆ ਕਿ ਮੈਂ ਸੇਵਾ ਕਰਨਾ ਚਾਹੁੰਦਾ ਔਰ ਲੋਕਾਂ ਦੀ ਰੱਜ ਕੇ ਸੇਵਾ ਕਰਾਂਗਾ, ਮੌਕਾ ਚਾਹੀਦਾ।
ਨਾਲ ਹੀ ਜਨਰਲ ਜੇਜੇ ਸਿੰਘ ਨੇ ਕੈਪਟਨ ਅਮਰਿੰਦਰ ਸਿੰਘ ਤੇ ਬੋਲਦੇ ਹੋਏ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਦੁਆਰਾ ਵਿਧਾਨ ਸਭਾ ਚੋਣਾਂ ਵਿੱਚ ਲੋਕਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਸੀ। ਇਸ ਮੌਕੇ ਜੇਜੇ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਖੂਬ ਲੰਮੇ ਹੱਥੀ ਲਿਆ।
ਉਹ ਤੇ ਕਹਿਣ ਨੂੰ ਸਭ ਕੁਝ ਕਹਿੰਦੇ ਨੇ। ਦੇਖੋ ਜੀ, ਉਹਨੇ ਕਹਿਣੇ ਔਰ ਕਥਨੀ 'ਚ ਬਹੁਤ ਫਰਕ ਹੈ, ਕਰਨੀ 'ਚ ਬਹੁਤ ਫਰਕ ਹੈ। ਹਾਂਜੀ, ਕਿਉਂਕਿ ਕਹਿਣ ਨੂੰ ਕੁਝ ਵੀ ਕਹੋ, ਉਹ ਕਹਿੰਦਾ ਗੁਟਕਾ ਜੀ ਦੀ ਸਹੁੰ ਖਾਂਦਾ ਚਾਰ ਹਫ਼ਤਿਆਂ 'ਚ ਉਡਾ ਦਾਂਗਾ। ਚਾਰ ਹਫ਼ਤੇ ਤੇ ਕਿੰਨੇ ਦੋ ਸਾਲ ਹੋਣ ਲੱਗੇ ਨੇ, ਉਹਨੇ ਚਾਰ ਹਫ਼ਤੇ ਨਹੀਂ ਮੁੱਕੇ। ਤੇ ਕਹਿਣ ਦਾ ਮਤਲਬ ਹੈ ਝੂਠੇ ਵਾਅਦੇ। ਆਹ ਜਿਹੜਾ ਹੈ ਨਾ, ਇਹ ਸਭ ਤੋਂ ਮਾੜਾ ਕੰਮ ਕਰ ਰਿਹਾ ਜਿਹੜਾ ਹੁਣ ਗਵਰਨਮੈਂਟ ਲੱਗੀ ਹੈ ਨਾ ਅਮਰਿੰਦਰ ਸਿੰਘ ਦੀ, ਸਭ ਤੋਂ ਮਾੜੀ ਨਿਕੰਮੀ ਗਵਰਨਮੈਂਟ ਹੈ। ਸਾਰੇ ਵਾਰੀ ਵਾਰੀ ਇਹੀ ਕਹਿੰਦੇ ਜਾਂਦੇ, ਇਹਨਾਂ ਨੇ ਕੁਛ ਨਹੀਂ ਕੀਤਾ, ਵਾਅਦੇ ਦਿੱਤੇ ਝੂਠੇ, ਦਿਲਾਸੇ ਦਿੱਤੇ ਝੂਠੇ। ਕਹਿੰਦਾ ਘਰ ਘਰ ਨੌਕਰੀ ਦੇਵਾਂਗਾ। ਉਹ ਪਹਿਲੇ ਸੋਚ ਸਮਝ ਕੇ ਕਹੋ ਨਾ। ਆਹ ਜਿਹੜੀ ਹੁੰਦੀ ਹੈ ਇਹ ਯਬਲੀਆਂ ਹੁੰਦੀਆਂ ਨੇ, ਅੰਗਰੇਜ਼ੀ ਕਹਿੰਦੇ ਵਾਫਲਿੰਗ। ਕਦੀ ਕਹਿੰਦਾ ਜੀ ਉਹ ਲਾਂਘਾ, ਜਦੋਂ ਸੀ ਪਹਿਲਾ ਰਿਐਕਸ਼ਨ ਪਤਾ ਕੀ ਸੀ ਦਾ ਅਮਰਿੰਦਰ ਦਾ, ਕਹਿੰਦਾ ਜੀ ਇਹ ਸਿਕਿਉਰਿਟੀ ਦਾ ਹੈਜ਼ਰਡ ਹੈਗਾ, ਸਿਕਿਉਰਿਟੀ ਰਿਸਕ ਹੈਗੀ। ਮੈਂ ਕਿਹਾ ਤੁਹਾਡੇ ਨਾਲ ਜੋ ਬੈਠੇ ਹੋਏ ਨੇ ਉਹ ਨਹੀਂ ਸਿਕਿਉਰਿਟੀ ਦੇ ਰਿਸਕ, ਤੇ ਫਿਰ ਤੁਸੀਂ ਉਹਨਾਂ ਨੂੰ ਭੁੱਲ ਜਾਂਦੇ ਹੋ। ਅੱਛਾ ਕਹੋ ਜੀ ਸਿਕਿਉਰਿਟੀ ਰਿਸਕ ਹੈ, ਫਿਰ ਨਾਲ ਹਫਤੇ ਬਾਅਦ ਕਹਿੰਦਾ ਜੀ ਇੱਥੇ ਚੌਵੀ ਘੰਟੇ ਦੇ ਦਰਸ਼ਨ ਹੋਣੇ ਚਾਹੀਦੇ। ਸਿਕਿਉਰਿਟੀ ਰਿਸਕ ਪਹਿਲੇ ਕਹਿੰਦਾ, ਫਿਰ ਚੌਵੀ ਘੰਟੇ, ਫਿਰ ਕਹਿੰਦਾ ਵੀਜ਼ਾ ਫ੍ਰੀ ਹੋਣਾ ਚਾਹੀਦਾ। ਉਸ ਵੇਲੇ ਸਿਕਿਉਰਿਟੀ ਨਹੀਂ, ਤੇ ਪਹਿਲੀ ਗਲਤ ਸੀ ਜਾਂ ਹੁਣ ਗਲਤ ਹੈ। ਫਿਰ ਕਹਿੰਦਾ ਜੀ ਉਹ ਜਿਹੜਾ ਵਿੰਗ ਕਮਾਂਡਰ ਗਰੁੱਪ ਕੈਪਟਨ ਸਾਡਾ ਆਏਗਾ ਪਾਇਲਟ ਮੈਂ ਰਿਸੀਵ ਖੁਦ ਕਰਾਂਗਾ। ਜਦੋਂ ਪਤਾ ਲੱਗਿਆ ਕਿ ਰਾਤ ਦੇ ਇੱਕ ਦੋ ਵਜ ਜਾਣੇ, ਉਹਨਾਂ ਤੇ ਹਿੰਮਤ ਨਹੀਂ ਹੈਗੀ, ਕਹਿੰਦਾ ਜੀ ਪ੍ਰੋਟੋਕਾਲ ਦੇ ਮੁਤਾਬਿਕ ਮੈਂ ਵਾਪਸ ਜਾ ਰਿਹਾ। ਤੂੰ ਪਹਿਲੇ ਕਿਉਂ ਬਿਆਨ ਕੀਤਾ ਬਾਈ? ਸੋਚ ਲੈਣਾ ਸੀਗਾ, ਪ੍ਰੋਟੋਕਾਲ ਸੀਗਾ ਨਹੀਂ ਸੀਗਾ। ਇਹ ਜਿਹੜੇ ਝੂਠੇ ਕੰਮ ਕਰਦੇ ਨੇ ਨਾ, ਇੱਕ ਝੂਠ ਵਾਸਤੇ ਸੌ ਝੂਠ ਬੋਲਣਾ ਪੈਂਦਾ। ਆਹੀ ਕਹਿਣਾ ਚਾਹੁੰਦਾ, ਛੋਟੀ ਛੋਟੀ ਚੀਜ਼ਾਂ ਦੱਸਦੀਆਂ ਕਿ ਬੰਦੇ ਦੀ ਨੀਅਤ ਕੀ ਹੈ। ਨਾ ਨੀਅਤ ਠੀਕ ਹੈ, ਨਾ ਨੀਤੀਆਂ ਠੀਕ ਨੇ। ਕਰਨ ਦੇ ਉਹਨਾਂ ਨੂੰ ਜੋ ਕਰਦੇ ਨੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।